ਆ ਵੇਖੋ, ਸਵੇਰੇ ਚਾਰੇ ਪਾਸੇ ਜਲਥਲ ਹੋ ਗਈ ਹੈ ਤੇ ਸਵੇਰੇ ਤੜਕਸਾਰ ਆਇਆ ਹੈ ਪਾਣੀ, ਜਿਸ ਨੇ ਲੋਕਾਂ ਦੀ ਨੀਂਦ ਉਡਾ ਦਿੱਤੀ ਹੈ। ਤਾਂ ਖਤਰੇ ਦੀ ਘੰਟੀ ਵੱਜੀ ਹੈ। ਪਹਾੜੀ ਇਲਾਕਿਆਂ ਵਿੱਚ ਲਗਾਤਾਰ ਹੋ ਰਹੀ ਬਰਸਾਤ ਤੋਂ ਬਾਅਦ ਜਿੱਥੇ ਮੈਦਾਨੀ ਇਲਾਕਿਆਂ 'ਚ ਇਸ ਦਾ ਅਸਰ ਵੇਖਿਆ ਜਾ ਰਿਹਾ। ਤਾਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਤੇ ਇਸ ਇਲਾਕੇ ਦੇ ਵਿੱਚ ਜਦ ਸਵੇਰੇ ਤੜਕੇ ਚਾਰੇ ਪਾਸੇ ਪਾਣੀ ਹੀ ਪਾਣੀ ਹੋ ਜਾਂਦਾ ਹੈ ਤਾਂ ਲੋਕ ਆਪਣੀ ਜਾਨ ਬਚਾਉਣ ਦੇ ਲਈ ਭੱਜਦੇ ਨਜ਼ਰ ਆਏ ਨੇ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਹੁਸ਼ਿਆਰਪੁਰ ਦੇ ਵਿੱਚ ਬਣੇ ਭੰਗੀ ਚੋਂ ਦੀਆਂ, ਜਿੱਥੇ ਤੜਕਸਾਰ ਪਾਣੀ ਆ ਗਿਆ, ਜਿਸ ਨੂੰ ਵੇਖਣ ਦੇ ਲਈ ਲੋਕਾਂ ਦੀ ਭੀੜ ਵੀ ਉਮੜੀ ਹੈ ਤੇ ਲੋਕ ਇੱਥੋਂ ਡਰਦੇ ਮਾਰੇ ਹੁਣ ਆਪਣੀ ਜਾਨ ਬਚਾਉਂਦੇ ਵੀ ਭੱਜ ਰਹੇ ਨੇ, ਕਿਉਂਕਿ ਪਾਣੀ ਆਉਣ ਦੇ ਨਾਲ ਹੁਣ ਹੜ੍ਹ ਦਾ ਖਤਰਾ ਵੱਧਦਾ ਜਾ ਰਿਹਾ। ਤਾਂ ਹੜ੍ਹ ਵਰਗੇ ਹਾਲਾਤ ਜਿਹੜੇ ਨੇ ਬਣੇ ਹੋਏ ਨੇ ਤੇ ਭੰਗੀ ਚੋਂ ਉਸ ਦੇ ਨਾਲ ਹੀ ਹੁਸ਼ਿਆਰਪੁਰ ਦੇ ਰਿਹਾਇਸ਼ੀ ਮੁਹੱਲੇ ਵੀ ਸਟਾਰਟ ਹੋ ਜਾਂਦੇ ਨੇ। ਤਾਂ ਲੋਕਾਂ ਨੂੰ ਹੁਣ ਡਰ ਸਤਾਉਣ ਲੱਗ ਪਿਆ ਹੈ, ਜੇਕਰ ਹੜ੍ਹ ਆਉਂਦਾ ਹੈ ਤੇ ਆਖਰ ਲੋਕ ਕਿੱਧਰ ਨੂੰ ਭੱਜਣਗੇ।